ਅੱਜ ਦੀ ਵੀਡੀਓ ਲੱਗੇ ਆ ਬਣਾਉਣ ਪਿੰਡ ਮਾਲਾ ਖੇੜੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਤੁਹਾਨੂੰ ਦੋ ਪਸ਼ੂ ਵੀ ਵਿਖਾਉਣੇ ਆ ਤੇ ਆਪਾਂ ਪਹੁੰਚੇ ਆ ਵੀਰ ਸ਼ੇਰੇ ਦੇ ਕੋਲ ਤੇ ਆਜੋ ਕਰਦੇ ਆ ਵੀਰ ਨਾਲ ਗੱਲਬਾਤ ਤੇ ਪੁੱਛਦੇ ਆ ਪਸ਼ੂਆਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ, ਕਿਰਪਾ ਜੀ ਗੁਰੂ ਰਾਮਦਾਸ ਦੀ।
ਚਲੋ ਕਿਰਪਾ ਹੀ ਚਾਹੀਦੀ। ਤੁਸੀਂ ਤਾਂ ਨੇ ਛੇ ਸੱਤ ਪਸ਼ੂ ਲਏ ਆ।
ਹਾਂਜੀ ਹਾਂਜੀ। ਭਾਜੀ ਪਸ਼ੂ ਸੇਲ ਹੋ ਗਏ ਸਾਰੇ ਹੀ।
ਅੱਛਾ।
ਤੇ ਮੈਂ ਤੇ ਆਖਿਆ ਤੁਹਾਨੂੰ ਕੈਂਸਲ ਕਰ ਲਈਏ ਵੀਡੀਓ, ਹੁਣ ਕੱਲ ਨੂੰ ਪਾ ਲੈਨੇ ਆ। ਤੇ ਤੁਸੀਂ ਆਖਿਆ ਵੀ ਹੁਣ ਆਏ ਆ ਤੇ ਚਲੋ, ਮੈਂ ਕਿਹਾ ਚੱਲ ਦੋ ਹੈਗੇ ਹੁਣ ਵੀਰ ਭਰਾਵਾਂ ਨੂੰ ਉਹ ਵੀ ਵਿਖਾ ਦਿੰਦੇ ਆ।
ਅੱਛਾ। ਉਹ ਨਹੀਂ ਮਾਂ, ਜੇ ਤੁਸੀਂ ਕਹਿੰਦੇ ਨਾ ਛੇ ਸੱਤ ਲਏ ਆ, ਤੁਹਾਨੂੰ ਪਤਾ ਨਹੀਂ ਵੇਚ ਗਏ ਸਾਰੇ ਨਹੀਂ ਤੇ।
ਹਾਂਜੀ ਹਾਂਜੀ, ਕੋਈ ਵੀਰ ਜੀ ਚਲ ਗਏ ਜੇ ਲੱਦ ਕੇ, ਤੇ ਦੋ ਝੋਟੀਆਂ ਵੀਰ ਨੇ ਬਾਹਰ ਕਢਾ ਲਈਆਂ ਐਰਕੇ।
ਅੱਛਾ।
ਸੱਜਰਾਂ ਸਗੋਂ ਝੋਟੀਆਂ ਪਾਉਣੀਆਂ, ਸੱਜਰ ਬਾਹਰ ਮਾਲ ਬੜਾ ਘੱਟ ਲੱਭਣ ਦਿਆ।
ਹਾਂਜੀ ਹਾਂਜੀ।
ਫਿਰ ਵੀ ਮੈਂ ਲੱਭ ਲੁੱਭ ਕੇ ਲਿਆਂਦਾ ਸੀ ਵੀਰ ਭਰਾਵਾਂ ਵਾਸਤੇ।
ਅੱਛਾ ਜੀ।
ਤੇ ਹੁਣ ਵੀ ਦੋ ਮਈਆਂ ਅਜੇ ਬਾਹਰ ਬੱਝੀਆਂ, ਉਹ ਵੀ ਚੱਲ ਜਾਣੀਆਂ ਵਾ।
ਠੀਕ ਹੈ, ਠੀਕ ਹੈ ਜੀ। ਵੀਰ ਜੀ, ਆਪਣਾ ਨਾਮ ਤੇ ਫਿਰ ਐਡਰੈਸ ਦੱਸ ਦਿਓ।
ਨਾਮ ਮੇਰਾ ਸ਼ੇਰਾ ਜੀ, ਪਿੰਡ ਮਾਲਾ ਕੀੜੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ ਹੈ। ਫੋਨ ਨੰਬਰ ਅਠਾਨਵੇਂ ਇੱਕ ਪੰਤਾਲੀ ਤੇ ਛੇ ਸੌ ਅਠਾਰਾਂ।
ਠੀਕ ਹੈ ਜੀ।
ਤੇ ਤੀਜਾ ਮਹੀਨਾ ਜੇ, ਛੇ ਤਰੀਕ ਜੇ ਅੱਜ।
ਠੀਕ ਹੈ ਜੀ। ਤੇ ਆ ਵੈੜ ਤੋਂ ਕਰ ਲਈਏ ਕਿ ਜਾਂ
ਹਾਂਜੀ, ਵੈੜ ਤੋਂ ਕਰ ਲਈਏ ਵੀਰ ਜੀ।
ਦੱਸਿਓ ਇਹਦੇ ਬਾਰੇ, ਕਿੰਨਾ ਕੁ ਟਾਈਮ ਅਜੇ ਖੜਦੀ ਵੀਰ ਜੀ ਇਹ?
ਲਓ ਇਹਨੇ ਵੀਰ ਜੀ ਅਜੇ ਹਫਤਾ ਲੈ ਜਾਣਾ ਜੇ। ਤੇ ਵੈੜ ਨੇ ਪਹਿਲੇ ਸੂਏ ਦੁੱਧ ਦਸ ਕਿਲੋ ਦਿੱਤਾ ਜੇ, ਐਰਕੀ ਵੀ ਮੰਨ ਲਓ ਕੋਈ ਬਾਰਾਂ ਦੇ ਜੇ ਗਿਆਰਾਂ ਦੇ ਜੇ ਦੁੱਧ ਇੱਥੇ ਕੁ ਦੇ ਜਾਣਾ ਵੈੜ ਨੇ।
ਅੱਛਾ ਜੀ। ਅੱਛਾ, ਠੀਕ ਹੈ, ਠੀਕ ਹੈ ਜੀ।
ਤੇ ਇਹ ਨਗੀਨਾ ਹੀ ਲਿਆਂਦਾ ਜੀ ਲੱਭ ਕੇ ਸਾਰਾ
ਅੱਛਾ, ਇਹ ਖੋਲਿਓ ਵੀਰ ਜੀ, ਫਿਰ ਖੋਲ ਕੇ ਵਿਖਾਈਏ।
ਵੱਡੀ ਫਾਰਮ ਵਾਲੀ ਵੈੜ ਜੇ।
ਲਓ ਬਾਈ ਜੀ, ਕਰੋ ਚੈੱਕ ਤੁਸੀਂ।
ਚਲੋ ਵੀਰ ਜੀ, ਕਿਸੇ ਨੇ ਥੋੜੇ ਵੀ ਲਾਉਣ ਵਾਲਾ ਵੀਰ ਭਰਾ ਹੁੰਦਾ ਕੋਈ, ਸਾਰੇ ਨਹੀਂ ਮੰਨ ਲਓ ਵੀ ਸਾਰੇ ਵੱਡੀ ਲੈਣ ਵਾਲੇ ਨਹੀਂ ਹੁੰਦੇ, ਵੀਰ ਭਰਾ ਛੋਟੀ ਲੈਣ ਵਾਲਾ ਵੀ ਆ।
ਨਹੀਂ ਨਹੀਂ, ਬਿਲਕੁਲ ਬਿਲਕੁਲ, ਚਲੋ। ਹਾਂਜੀ ਹਾਂਜੀ। ਲਓ ਬਾਈ ਜੀ, ਚੈੱਕ ਕਰ ਸਕਦੇ।
ਮੰਨ ਲਓ ਵੀ ਵਧੀਆ ਦੁੱਧ ਦਸ ਗਿਆਰਾਂ ਕਿੱਲੋ ਨੇ ਵਧੀਆ ਦੇਈ ਜਾਣਾ, ਤੇ ਬਹੁਤੇ ਪੈਸੇ ਖਰਚਣ ਦੀ ਲੋੜ ਨਹੀਂ।
ਠੀਕ ਹੈ, ਠੀਕ ਹੈ ਜੀ। ਤੇ ਕਰੋ ਚੈੱਕ ਬਾਈ ਜੀ। ਬਾਕੀ ਨਾਰਮਲ ਜਿਹਾ ਕੱਦ ਆ ਗਿਆ ਜੀ ਤੇ ਅਡਰ ਕੁਆਲਿਟੀ ਬਹੁਤ ਹੀ ਸ਼ਾਨਦਾਰ ਹੈ ਤੇ ਢਿੱਲਾ ਢੁੱਲਾ ਜੇ ਕਾਫੀ ਆ ਹਵਾਨੇ ਤੇ।
ਹਾਂਜੀ
ਤੇ ਦਿਨ ਲੈ ਜੂਗੀ ਵੀਰਾਂ ਦਾ ਵੀ ਪੰਜ ਸੱਤ ਹੋਰ।
ਹਾਂਜੀ ਹਾਂਜੀ, ਇੰਨੇ ਕੁ ਲੈ ਜਾਣੇ।
ਕਰੋ ਬਾਈ ਜੀ ਫੇਸ ਕੁਆਲਿਟੀ ਚੈੱਕ।
ਚੰਗੀ ਹੈ ਜਿੰਨੀ ਹੈਗੀ।
ਠੀਕ ਹੈ, ਠੀਕ ਹੈ ਜੀ।
ਉਹ ਵੀ ਦੱਸ ਦਿਓ ਕੰਨ ਦੇ ਬਾਰੇ ਮਾੜਾ ਜਿਹਾ।
ਤੇ ਕੋਈ ਨਹੀਂ, ਉਹ ਅੰਦਰ ਵਿਖਾ ਦੇਣੇ
ਤੇ ਠੀਕ ਹੈ, ਠੀਕ ਹੈ ਜੀ। ਲਓ ਬਾਈ ਜੀ, ਕਰੋ ਚੈੱਕ, ਅਜੇ ਢਿੱਲਾਂ ਢੁੱਲਾਂ ਕਾਫੀ ਆ ਹਵਾਨੇ ਤੇ। ਤੇ ਥਣ ਥੁਣ ਬਹੁਤ ਹੀ ਚੰਗਾ ਲੱਗਾ ਪਹਿਲਾਂ ਦੇ ਹੀ। ਤੇ ਥਣ ਵੀ ਬੜਾ ਐ ਗਿੱਠ ਗਿੱਠ ਤੇ ਲੱਗਾ ਵਾ।
ਵੀਰ ਜੀ। ਹੈਗੀ ਜਿਹੜੀ ਮਰਜ਼ੀ ਹੈ ਨਾ, ਪਰ ਮੈਨੂੰ ਇੰਨਾ ਪਤਾ ਦੁੱਧ ਦੇ ਰਿਕਾਰਡ ਤੋੜ ਦੇਣੇ ਇਹਨੇ ਫੜ ਕੇ।
ਹਾਂਜੀ। ਅੱਛਾ, ਠੀਕ ਹੈ, ਠੀਕ ਹੈ ਜੀ।
ਦੁੱਧ ਬਾਰਾਂ ਤੇਰਾਂ ਕਿਲੋ ਦੇਈ ਜਾਣਾ ਜੀ।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ। ਤੇ ਵੀਰ ਜੀ ਇੱਕ ਨਾ ਇਹਦਾ ਕੰਨ ਮੰਨ ਲਓ ਵੀ ਵਾਹਵਾ ਚਿਰ ਦਾ ਹੀ ਪੁਰਾਣਾ ਕਿਤੇ, ਮੰਨ ਲਓ ਕੁੱਤਿਆਂ ਨੇ ਕਿਤੇ ਪਾੜ ਪੁੜ ਦਿੱਤਾ ਸੀ।
ਅੱਛਾ ਜੀ। ਅੱਛਾ ਅੱਛਾ, ਠੀਕ ਹੈ, ਠੀਕ।
ਕੰਨ ਇੱਕ ਹੈ ਨਹੀਂ ਜੀ, ਛੋਟਾ ਜਿਹਾ।
ਲਓ ਭਈਆ, ਲਾਗੇ ਤੋਂ ਚੈੱਕ ਕਰ ਸਕਦੇ ਜੀ।
ਹਾਂਜੀ। ਤੇ ਬਾਕੀ ਥਣ ਥੁਣ ਬਹੁਤ ਸੋਹਣਾ, ਥਣ ਥੁਣ ਵਿਖਾ ਦਿਓ ਤੁਸੀਂ, ਥਣ ਥੁਣ ਬਹੁਤ ਸੋਹਣਾ ਲੱਗਾ।
ਤੇ ਆਹ ਕਰੋ ਚੈੱਕ, ਜਾਂ ਤੇ ਜਮਾਂਦਰੂ ਆ ਕਿ ਜਾਂ ਕਿੱਦਾਂ ਆ ਜਮਾਂਦਰੂ ਕਿ ਕਿੱਦਾਂ ਕੰਨ?
ਕਿਹੜਾ ਕੰਨ ਦਾ ਜੀ? ਕੰਨ ਵਾਹਵਾ ਪੁਰਾਣਾ ਹੀ ਮੰਨ ਲਓ ਵੀ ਹੋਇਆ ਵਾ, ਹੁਣ ਤਾਂ ਨਹੀਂ ਕੋਈ ਗੱਲਬਾਤ, ਕਿਤੇ ਨਿੱਕੀ ਹੁੰਦੀ ਦਾ ਜੀ, ਕੁੱਤਿਆਂ ਕੱਤਿਆਂ ਨੇ ਕਿਤੇ ਖਾਧਾ ਜੀ।
ਅੱਛਾ ਅੱਛਾ ਅੱਛਾ, ਠੀਕ ਹੈ, ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ, ਠੀਕ ਹੈ ਜੀ।
ਹਾਂਜੀ।
ਤੇ ਲਓ ਬਾਈ ਜੀ, ਇਹ ਤੋਹਫਾ ਜੀ ਤੁਹਾਡੇ ਵਾਸਤੇ ਵੀਰ ਨੇ ਲਿਆਂਦਾ।
ਥਣ ਥੁਣ ਬਹੁਤ ਸੋਹਣਾ ਲੱਗਾ ਵਾ ਫਿਰ ਵੈੜ ਨੂੰ।
ਤੇ ਥਣ ਥੁਣ ਬੜਾ ਚੰਗਾ ਲੱਗਾ ਵਾ।
ਹਾਂਜੀ।
ਤੇ ਕੀ ਮੁੱਲ ਫਿਰ ਵੀਰ ਜੀ ਇਹਦਾ?
ਮੁੱਲ ਵੀਰ ਜੀ ਜਾਇਜ਼ ਹੀ ਜੇ, ਤੇ ਜਿੰਨੀ ਕੁ ਹੈਗੀ ਆ ਮੰਨ ਲਓ ਵੀ ਸਾਫ ਸੁਥਰੀ ਆ।
ਅੱਛਾ ਜੀ। ਹਾਂਜੀ।
ਤੇ ਮੁੱਲ ਕਰਾਉਣ ਨੂੰ ਤੀਹ ਕਰਾ ਲਓ, ਤੇ ਤੇਈ ਹਜ਼ਾਰ ਦੀ ਦੇ ਦਾਂਗੇ ਵੀਰ ਜੀ, ਦੋ ਸੌ ਰੁਪਈਆ ਛੋਟ।
ਤੇਈ ਹਜ਼ਾਰ ਚੋਂ?
ਹਾਂ, ਤੇਈ ਹਜ਼ਾਰ ਚ ਦੋ ਸੌ ਰੁਪਈਆ ਛੋਟ।
ਲਓ ਬਾਈ ਜੀ, ਬਿਲਕੁਲ ਨਿਗਾਹ ਜਿਹਾ ਬੈਠ ਦੇ ਹਿਸਾਬ ਨਾਲ ਜਿੱਡੀ ਕੁ ਵੈੜ।
ਬਿਲਕੁਲ ਨਿਗਾਹ ਜਾ ਵੀਰ ਜੀ, ਤੋਕੜਾਂ ਤੋਕੜਾਂ ਵੈੜਾਂ ਵਾਲਾ ਮੁੱਲ ਕਰਤਾ ਜੀ ਆਪਾਂ।
ਠੀਕ ਹੈ, ਠੀਕ ਹੈ ਜੀ।
ਹਾਂਜੀ। ਬਾਕੀ ਦੁੱਧ ਬਾਰਾਂ ਤੇਰਾਂ ਕਿਲੋ ਇਹਨੇ ਹੱਸ ਕੇ ਭਰੀ ਜਾਣਾ।
ਠੀਕ ਹੈ ਜੀ। ਤੇ ਆ ਜਾਓ ਹੁਣ ਆ ਝੋਟੀ ਦੀ।
ਆ ਵੀ ਵੀਰ ਜੀ ਇੱਕ ਨਗੀਨਾ ਲਿਆਂਦਾ ਜੇ ਕੱਢ ਕੇ, ਤੇ ਸਿੰਗ ਕੁਆਲਿਟੀ ਵੇਖੋ ਤੁਸੀਂ ਝੋਟੀ ਦੀ।
ਅੱਛਾ ਜੀ,
ਤੇ ਦੂਜਾ ਸੂਏ ਨੂੰ ਇਹ ਪੰਜਾਂ ਮਹੀਨਿਆਂ ਦੀ ਗੱਭਣ ਜੇ ਤੇ ਪੰਜ ਛੇ ਕਿਲੋ ਦੁੱਧ ਜੇ, ਤੇ ਫੇਸ ਕੁਆਲਿਟੀ ਬਹੁਤ ਸੋਹਣੀ ਆ, ਕੱਦ ਵਜਨ ਦੀ ਵੀ ਫੁੱਲ ਆ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ। ਲਓ ਭਾਜੀ,
ਬਾਕੀ ਆਪਾਂ ਖੋਲ ਕੇ ਵਿਖਾ ਦਿੰਦੇ।
ਪਿਓਰ ਚੇਰਾ ਮੋਹਰਾ ਆ ਗਿਆ ਤੇ ਮੋਹਰਾ ਨਸਲ ਦੀ ਝੋਟੀ ਆ।
ਤੇ ਉਧਰ ਦੀ ਹੈ ਭਾਈ, ਇਹ ਦੇਸੀ ਨਹੀਂ ਆਪਣੇ, ਉਧਰੋਂ ਹਰਿਆਣੇ ਦੀ ਝੋਟੀ ਤੇ ਉਹ
ਠੀਕ ਹੈ ਜੀ। ਤੇ ਪੰਜਾਂ ਮਹੀਨਿਆਂ ਦੀ ਜਿਹੜੀ ਚੈੱਕ ਪਾਸ ਆ ਤੇ ਪੰਜ ਲੀਟਰ ਜਿਹੜਾ ਦੁੱਧ ਤਿਆਰ ਆ।
ਡੱਕ ਕੇ ਨਿਰਮਲ।
ਇਹ ਵੀਰ ਜੀ ਹੁਣ ਚੋ ਕੇ ਲਿਆਂਦੀ ਜੀ ਆਪਾਂ ਸਾਰੀ। ਇਹ ਵੀ ਦੋਵੇਂ ਡੰਗਰ ਹੁਣੇ ਆਏ ਆ, ਤੇ ਗਾਈ ਮੈਂ ਤਿੱਪ ਕੇ ਲਿਆਂਦੀ ਆ ਤੇ ਝੋਟੀ ਮੈਂ ਚੋ ਕੇ ਲਿਆਂਦੀ ਸਾਰੀ ਸਾਰੀ।
ਅੱਛਾ ਠੀਕ, ਅੱਛਾ ਜੀ, ਠੀਕ ਹੈ, ਠੀਕ ਹੈ ਜੀ। ਲਓ ਭਾਜੀ, ਕਰ ਸਕਦੇ ਜੀ ਤੁਸੀਂ ਚੈੱਕ।
ਪੂਰੇ ਵੱਡੇ ਕੱਦ ਵਜਨ ਵਾਲੀ ਹੈ ਵੀਰ ਜੀ ਝੋਟੀ ਦੀ ਇਹ।
ਤੇ ਕੱਦ ਕਾਠ ਦੀ ਚੰਗੀ ਆ ਤੇ ਇਸ ਟਾਈਮ ਜਿਹੜੀ ਪੰਜ ਪੰਜਾਂ ਮਹੀਨਿਆਂ ਦੀ ਚੈੱਕ ਪਾਸ ਆ।
ਹਾਂਜੀ, ਸਿੰਗ ਸੁੰਗ ਵੀ ਵੇਖੋ ਵੀਰ ਜੀ ਕਿੰਨਾ ਸੋਹਣਾ ਹੈ। ਚੱਲ ਪੁੱਤ।
ਠੀਕ ਹੈ, ਠੀਕ ਹੈ ਜੀ। ਤੇ ਇੱਧਰ ਝਾਤੀ ਮਰਾ ਦਿਓ ਮਾੜੀ ਜੀ ਵੀ ਵੀਰ ਦੇ ਕੋਲ ਪਸ਼ੂ ਜਿਹੜੇ ਸੇਲ ਹੋ ਗਏ ਸੀ।
ਹਾਂਜੀ ਨਾ, ਹਾਂਜੀ ਹਾਂਜੀ, ਇਹ ਸੇਲ ਹੋ ਗਏ ਵੀਰ ਜੀ, ਚੱਲ ਜਾਣੇ ਆ।
ਅੱਛਾ ਅੱਛਾ, ਠੀਕ ਹੈ। ਅ ਧਿਆਨ ਨਾਲ, ਧਿਆਨ ਨਾਲ।
ਵਿਖਾਉਣਾ ਹੀ ਨਹੀਂ ਨਾ ਵੀਰ ਹੋਣੀ ਕਹਿੰਦੇ ਵੀਡੀਓ 'ਚ ਵਿਖਾਈ ਨਾ।
ਅੱਛਾ ਅੱਛਾ, ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ, ਫੜ ਫੜ ਡਰਦੀ ਹੈ ਥੋੜਾ ਜਿਹਾ।
ਲਓ ਭਾਜੀ, ਕਰ ਸਕਦੇ ਜੀ ਚੈੱਕ। ਇਹ ਵੀ ਨਗੀਨਾ ਪੀਸ ਹੀ ਆ, ਪਿਓਰ ਜੈਡ ਬਲੈਕ ਆ ਗਈ ਤੇ ਨਿਗਾ ਨਿਗਾ ਜਿਹਾ ਸਿੰਗ ਆ ਤੇ ਪੂਛ ਤੱਕ ਹੀ ਵਾਲ ਮੇਰੇ ਹਿਸਾਬ ਨਾਲ ਦੇ ਕਾਲੇ ਆ। ਕਰੋ ਬਾਈ ਜੀ ਚੈੱਕ। ਤੇ ਇਹਦਾ ਕੀ ਮੁੱਲ ਵੀਰ ਜੀ ਫਿਰ?
ਮੁੱਲ ਵੀਰ ਜੀ ਕਰਾਉਣ ਨੂੰ ਇਹ ਵੀ ਵੇਖ ਲਓ ਅੱਸੀ ਪਚਾਸੀ ਵੀ ਕਰਾਉਂਦੀ ਆ, ਤੇ ਪਰ ਆਪਾਂ ਜਾਇਜ਼ ਤੇ ਛੋਟ ਵਾਲਾ ਹੀ ਕੰਮ ਕਰਨਾ ਜੇ ਫਿਕਸ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ।
ਤੇ ਦੇ ਦਈਏ ਸੱਤਰ ਦੀ ਝੋਟੀ ਫਿਕਸ ਹੀ ਜੇ, ਸੱਤਰ ਚ ਦੋ ਛੱਡ ਦਈਏ ਵੀਰ ਜੀ,
ਕਰ ਦਈਏ ਜਾਇਜ਼ ਜਿਹਾ ਅਠਾਹਠ।
ਅਠਾਹਠ ਹਜ਼ਾਰ ਦੀ ਦੇ ਦਈਏ, ਅਠਾਹਠ ਚੋਂ ਦੋ ਸੌ ਰੁਪਇਆ ਛੋਟ ਵੀਰ ਜੀ, ਪੂਰੇ ਪੈਂਹਠ ਹਜ਼ਾਰ ਦੀ ਦੇ ਦੇਣੀ, ਪੈਂਹਠ ਚੋਂ ਦੋ ਸੌ ਰੁਪਇਆ ਛੋਟ, ਹੁਣ ਨਾ ਕੋਈ ਵੀਰ ਭਰਾ ਘਟਾਉਣ ਵਾਲਾ ਕੰਮ ਕਰੇ।
ਠੀਕ ਹੈ, ਠੀਕ ਹੈ। ਲਓ ਬਾਈ ਜੀ ਅਠਾਹਠ। ਲਓ ਬਾਈ ਜੀ, ਬਿਲਕੁਲ ਛੋਟਾ ਜਿਹਾ ਭਾਅ ਕਰਤਾ, ਪੈਂਹਠ ਹਜ਼ਾਰ ਚੋਂ ਦੋ ਸੌ ਰੁਪਈਆ ਛੋੜ ਤੇ ਪੰਜਾਂ ਮਹੀਨਿਆਂ ਦੀ ਚੈੱਕ।
ਹਾਂਜੀ, ਪੈਂਹਠ ਹਜ਼ਾਰ ਚੋਂ ਦੋ ਸੌ ਰੁਪਇਆ। ਏਡੀ ਤਗੜੀ ਵੀਰ ਜੀ ਕੱਦ ਕਾਠ ਵਾਲੀ ਝੋਟੀ ਕਿਸੇ ਨੇ ਦੇਣੀ ਨਹੀਂ ਜੇ। ਪੰਜ ਛੇ ਕਿਲੋ ਦੁੱਧ ਵੀ ਆ, ਪੰਜਾਂ ਮਹੀਨਿਆਂ ਦੀ ਚੈੱਕ ਪਾਸ ਆ ਤੇ ਉਧਰ ਦੀ।
ਨਹੀਂ, ਬਿਲਕੁਲ ਸਹੀ ਗੱਲ। ਠੀਕ ਹੈ। ਲਓ ਬਾਈ ਜੀ, ਪੰਜਾਂ ਮਹੀਨਿਆਂ ਚੈੱਕ ਪਾਸ ਤੇ ਪੰਜ ਛੇ ਲੀਟਰ ਜਿਹੜਾ ਦੁੱਧ ਇਸ ਟਾਈਮ ਬਿਲਕੁਲ ਉਹਦੇ ਕੋਲ ਰੈਡੀ ਆ। ਕਰੋ ਚੈੱਕ। ਬਾਕੀ ਵੀਰ ਨੇ ਚਵਾਈ ਕਰਕੇ ਲਿਆਂਦੀ ਆ।
ਹਾਂਜੀ।
ਤੇ ਸਾਰੇ ਵੀਰਾਂ ਗਾੜੀ ਹੱਥ ਜੋੜ ਕੇ ਬੇਨਤੀ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ, ਲਾਈਕ ਤੇ ਸਬਸਕ੍ਰਾਈਬਰ ਜ਼ਰੂਰ ਕਰ ਦਿਆ ਕਰੋ ਚੈਨਲ ਨੂੰ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਵੀਰਾਂ ਦਾ।